ਉਸੇ ਇਨਵੈਸਟੀਗੇਸ਼ਨ ਨੂੰ ਅੱਗੇ ਲਿਜਾਂਦੇ ਹੋਏ ਸਾਡੀ ਸਪੈਸ਼ਲ ਸੈੱਲ ਦੀ ਟੀਮ ਨੇ ਇੱਕ ਅਜੇਪਾਲ ਨਾਮ ਦਾ ਦੋਸ਼ੀ ਜਿਹੜਾ ਸੀਗਾ ਗ੍ਰਿਫਤਾਰ ਕੀਤਾ। ਉਸ ਅਜੇਪਾਲ ਤੋਂ ਇੱਕ ਹੋਰ ਨਜਾਇਜ਼ ਅਸਲਾ ਜਿਹੜਾ ਸੀ ਬਰਾਮਦ ਹੋਇਆ ਤੇ ਉਸ ਦੀ ਫਰਦਰ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਦੀ ਫਰਦਰ ਪੁੱਛਗਿੱਛ ਦੇ ਵਿੱਚ ਇੱਕ ਸ਼ਰਨਜੀਤ ਸਿੰਘ ਉਰਫ ਸਨੀ ਉਹ ਸਾਹਮਣੇ ਆਇਆ। ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਸਨੀ ਨਾਮ ਦੇ ਵਿਅਕਤੀ ਕੋਲੋਂ ਫਰਦਰ ਜਿਹੜੇ ਸੀ 6 ਪਿਸਟਲ ਤੇ 20 ਰਾਉਂਡ ਜਿਹੜੇ ਸੀ ਉਹ ਬਰਾਮਦ ਕੀਤੇ ਗਏ। ਇਹ ਵੀ ਸਾਹਮਣੇ ਆਇਆ ਕਿ ਜਿਹੜਾ ਇਹ ਸਨੀ ਨਾਮ ਦਾ ਵਿਅਕਤੀ ਹੈ, ਇਹ ਅੱਗੇ ਜੈਸਲ ਅਤੇ ਲਖਬੀਰ ਲੰਡਾ ਜਿਹੜਾ ਗੈਂਗ ਹੈ ਉਹਨਾਂ ਨਾਲ ਜੁੜਿਆ ਹੋਇਆ ਹੈ ਤੇ ਇਹ ਉਹਨਾਂ ਦਾ ਮੁੱਖ ਜਿਹੜਾ ਵੈਪਨ ਸਪਲਾਇਰ ਦਾ ਕੰਮ ਕਰਦਾ ਹੈ। ਇਹ ਸਾਰੇ ਵਿਅਕਤੀ ਜਿਹੜੇ ਸੀਗੇ ਐਮਪੀ ਤੋਂ ਵੈਪਨ ਲਿਆਂਦੇ ਸੀ, ਨਜਾਇਜ਼ ਵੈਪਨ ਜਿਹੜੇ ਸੀਗੇ, ਤੇ ਲਿਆ ਕੇ ਇੱਥੇ ਖਾਸ ਤੌਰ ਤੇ ਅੰਮ੍ਰਿਤਸਰ, ਤਰਨਤਾਰਨ, ਬਟਾਲਾ ਦੇ ਇਲਾਕੇ ਦੇ ਵਿੱਚ ਜਿਹੜੀ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਸੀਗੇ, ਐਕਸਟੋਰਸ਼ਨ ਕਾਲਸ ਕਰਦੇ ਸੀਗੇ ਤੇ ਜਿਹੜੀਆਂ ਸੀਗੀਆਂ ਵੱਖ-ਵੱਖ ਤਰੀਕੇ ਨਾਲ ਫਿਰੌਤੀਆਂ ਦੀ ਮੰਗ ਕਰਦੇ ਸੀਗੇ। ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜੇ ਹੈਗੇ FIR ਦਰਜ ਹੈ। ਜਿਹੜਾ ਇਹ ਸ਼ਰਨਜੀਤ ਸਨੀ ਹੈ, ਇਹ ਫਰਵਰੀ 2024 ਦੇ ਵਿੱਚ ਹੀ ਇਹਦੇ ਉੱਤੇ ਸੁਲਤਾਨਵਿੰਡ ਅੰਮ੍ਰਿਤਸਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਹੈ। ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ ਕੋਲ ਇਸ ਕੇਸ ਦੇ ਵਿੱਚ ਕੁੱਲ 13 ਜਿਹੜੇ ਵੈਪਨ ਹੈਗੇ ਆ ਉਹ ਰਿਕਵਰ ਹੋ ਗਏ ਨੇ ਅਤੇ 13 ਵੈਪਨ ਰਿਕਵਰ ਹੋ ਗਏ ਨੇ, ਪਲੱਸ 30 ਜਿਹੜੇ ਹੈ ਜ਼ਿੰਦਾ ਕਾਰਤੂਸ ਜਿਹੜੇ ਹੈਗੇ, ਲਾਈਵ ਰਾਉਂਡਸ ਹੈ, ਉਹ ਰਿਕਵਰ ਹੋਏ ਨੇ। ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਜਿਹੜਾ ਇਹਦਾ ਇੱਕ ਇੰਪੋਰਟੈਂਟ ਮੋਡਿਊਲ ਦਾ ਜਿਹੜਾ ਪਾਰਟ ਸੀ, ਵੈਪਨ ਸਪਲਾਇਰ ਪਾਰਟ ਸੀ, ਪਲੱਸ ਇਹ ਐਕਸਟੋਰਸ਼ਨ ਵਗੈਰਾ ਕਰਦੇ ਸੀਗੇ, ਉਹਦਾ ਜਿਹੜਾ ਹੈਗਾ ਹੈ, ਪਰਦਾਫਾਸ਼ ਹੋਇਆ ਤੇ ਇਹਨਾਂ ਨੂੰ ਕਲੋਜ਼ਰ ਜਿਹੜਾ ਹੈਗਾ ਉਹਨਾਂ ਨੇ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੈ, ਲੋਕਲ ਕਿਸ ਤਰ੍ਹਾਂ ਦੀ ਇਨਵੋਲਵਮੈਂਟ ਸੀ ਤੇ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ? ਇਹ ਜਿਹੜੇ ਛੇ ਪਿਸਟਲ ਰਿਕਵਰ ਕੀਤੇ, ਅੱਗੇ ਕਿਹਨੂੰ ਕਿਹਨੂੰ ਸਪਲਾਈ?
ਇਹ ਜਿਵੇਂ ਕਿ ਦੱਸਿਆ, ਇਸ 'ਚ ਸਾਡਾ ਇਹ ਪਹਿਲਾਂ ਜਿਹੜਾ ਅਪ੍ਰੈਲ ਦੇ ਵਿੱਚ ਮੁਕੱਦਮਾ ਦਰਜ ਸੀਗਾ, ਉਹਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਨੇ ਤੇ ਉਹਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਹੀ ਇਹ ਜਿਹੜਾ ਸਨੀ ਨਾਮ ਦਾ ਬੰਦਾ ਜਿਹੜਾ ਸੀਗਾ ਇਹ ਫਿਗਰ ਆਊਟ ਹੋਇਆ ਸੀਗਾ ਸਾਨੂੰ। ਤੇ ਇਹ 'ਚ ਇਹਨੇ ਬੇਸਿਕਲੀ ਜਿਹੜਾ ਇਹਨਾਂ ਦਾ ਐਕਟਿਵ ਏਰੀਆ ਸੀਗਾ ਉਹ ਅੰਮ੍ਰਿਤਸਰ, ਤਰਨਤਾਰਨ, ਬਟਾਲਾ ਉਧਰਲੇ ਪਾਸੇ ਤੇ ਉੱਥੇ ਹੀ ਇਹਨੇ ਵੈਪਨ ਸਪਲਾਈ ਕਰਨੇ ਸੀ, ਪਲੱਸ ਉੱਥੇ ਹੀ ਇਹਨੇ ਜਿਹੜੇ ਵੈਪਨ ਸੀਗੇ ਉਹ ਜਿਹੜੇ ਫਿਰੌਤੀਆਂ ਮੰਗਣ ਦੇ ਵਿੱਚ ਇਸਤੇਮਾਲ ਕਰਨੇ ਸੀ।
ਤੇ ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ?
ਗ੍ਰਿਫਤਾਰੀ ਵੀ
ਇਹਦੀ
ਤਰਨ ਤਾਰਨ, ਜਿਹੜਾ ਸ਼ਰਨਜੀਤ ਸਨੀ ਹੈ, ਤਰਨ ਤਾਰਨ ਤੋਂ ਗ੍ਰਿਫਤਾਰ ਕੀਤਾ।
ਤੇ ਸਰ, ਇਨਵੈਸਟੀਗੇਸ਼ਨ 'ਚ ਪੁੱਛਗਿੱਛ 'ਚ ਕੁਝ ਆਇਆ ਕਿ ਅੱਗੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਇਹਨਾਂ ਨੇ ਜਿੱਦਾਂ ਤੁਸੀਂ ਕਿਹਾ ਕਿ ਅੰਮ੍ਰਿਤਸਰ
ਨਹੀਂ, ਇਹ ਜਿਵੇਂ ਕਿ ਵੈਸੇ ਵੀ ਇਲੈਕਸ਼ਨਸ ਦੇ ਵਿੱਚ ਮਾਹੌਲ ਜਿਹੜਾ ਹੈਗਾ ਵੈਸੇ ਵੀ ਥੋੜਾ ਜਿਹਾ ਸੈਂਸਿਟਿਵ ਹੁੰਦਾ ਹੈ ਤੇ ਪੁਲਿਸ ਜਿਹੜੀ ਹੈ ਹਮੇਸ਼ਾ ਐਕਟਿਵ ਰਹਿੰਦੀ ਹੈ ਇਹਦੇ ਵਿੱਚ ਤੇ ਹਾਈਪਰ ਜਿਹੜੀ ਹੈਗੀ ਹੈ, ਤੇ ਇਹਦੇ ਦੌਰਾਨ ਇਹਦੇ ਵਿੱਚ ਇਹਨਾਂ ਦਾ ਵੀ ਇਹੀ ਮੋਟਿਵ ਸੀਗਾ ਤੇ ਕਿਸੇ ਨਾ ਕਿਸੇ ਵੱਡੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾਵੇ।
ਟਾਰਗੇਟ ਕਿਲਿੰਗ ਨੂੰ ਲੈ ਕੇ ਵੀ ਸਰ ਕੁਝ?
ਨਹੀਂ, ਬਿਲਕੁਲ ਹੋ ਸਕਦਾ ਜੀ ਟਾਰਗੇਟਿੰਗ ਕਿਲਿੰਗ ਦੇ ਰਿਗਾਰਡਿੰਗ, ਪਰ ਸਪੈਸੀਫਿਕਲੀ ਸਾਨੂੰ ਇਹਦਾ ਫਿਲਹਾਲ ਇਹਦੀ ਪੁੱਛਗਿੱਛ ਸਾਹਮਣੇ ਨਹੀਂ ਆਇਆ।
ਮੋਹਾਲੀ ਦੇ ਵਿੱਚ ਕੀ ਖੋਜ ਲਈ ਜਾਂਦੀ?
ਮੋਹਾਲੀ 'ਚ ਮੈਂ ਦੱਸਿਆ ਜੀ, ਜਿਹੜਾ 21 ਅਪ੍ਰੈਲ ਨੂੰ ਅਸੀਂ ਜਿਹੜਾ ਕੇਸ ਦਰਜ ਕੀਤਾ ਸੀਗਾ, ਉਹਦੀ ਫਰਦਰ ਇਨਵੈਸਟੀਗੇਸ਼ਨ ਚ ਆਇਆ। ਫਿਲਹਾਲ ਡਾਇਰੈਕਟਲੀ ਇਹਨਾਂ ਦਾ ਮੋਹਾਲੀ ਦੇ ਨਾਲ ਕੋਈ ਰਿਲੇਸ਼ਨ ਨਹੀਂ ਹੈ।
ਸਰ, ਜਿਹੜਾ ਦੂਸਰਾ ਮਾਮਲਾ ਉਹ ਸਰ?
ਇਹ ਵੀ ਜਿਹੜਾ ਤਰਨਤਾਰਨ, ਗੁਰਦਾਸਪੁਰ ਤੇ ਅੰਮ੍ਰਿਤਸਰ ਏਰੀਆ ਦੇ ਵਿੱਚ ਐਕਟਿਵ ਸੀਗੇ। ਇਹ ਟੈਰਰਿਸਟ ਮੋਡਿਊਲ ਜਿਹੜਾ ਸੀਗਾ, ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਇਹ ਟਾਰਗੇਟ ਕਿਲਿੰਗ ਦੇ ਵਿੱਚ ਵੀ ਇਹਦਾ ਫਿਗਰ ਆਊਟ ਹੋਇਆ ਸੀਗਾ। ਇਹਨਾਂ ਨੇ ਲੁਧਿਆਣਾ ਦੇ ਵਿੱਚ ਇੱਕ ਜਿਹੜਾ ਟਾਰਗੇਟ ਕਿਲਿੰਗ ਇਹਨਾਂ ਨੇ ਕਰਨੀ ਸੀਗੀ, ਇਹ ਉਹੀ ਮੋਡਿਊਲ ਹੈਗਾ ਤੇ ਇਹ ਬੰਦਾ ਜਿਹੜਾ ਸੀਗਾ ਉਸ ਮੋਡਿਊਲ ਦਾ ਇੱਕ ਮੇਨ ਪਾਰਟ ਸੀ।
ਸਰ, ਬਲੌਂਗੀ 'ਚ ਵੀ ਮਾਮਲਾ ਦਰਜ ਹੈ ਇਹਦੇ ਖਿਲਾਫ ਕੋਈ?
ਬਲੌਂਗੀ ਜਿਹੜਾ ਉਹੀ ਜਿਹੜਾ ਅਨਲੌਫੁਲ ਐਕਟੀਵਿਟੀਜ਼ ਵਾਲਾ ਜਿਹੜਾ ਅਕਤੂਬਰ 2023 ਦਾ ਉਹੀ ਮੈਟਰ।
484।
ਸਰ, ਪੀਓ ਸੀਗਾ ਇਹ ਜਿਹਦੀ ਭਾਲ ਕੀਤੀ ਹੈ?
ਇਹਦਾ ਸਟੇਟਸ ਵਾਂਟਡ ਸੀਗਾ, ਹਜੇ ਪੀਓ ਡਿਕਲੇਅਰ ਸ਼ਾਇਦ ਨਹੀਂ ਹੋਇਆ ਸੀਗਾ, ਇਹ ਅਸੀਂ ਵੈਰੀਫਾਈ ਵੀ ਕਰ ਲੈਂਦੇ ਹਾਂ।
ਸਰ, ਵਾਂਟਡ ਸੀਗਾ।
ਸਰ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਇਲੈਕਸ਼ਨ ਮੋਡ ਚੱਲ ਰਿਹਾ ਹੈ, ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਿਸ ਤਰ੍ਹਾਂ, ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ, ਉਹ ਸੈਂਸਿਟਿਵ ਹੈ ਆਪਣਾ ਜ਼ਿਲ੍ਹਾ, ਉਹਨੂੰ ਦੇਖਦੇ ਹੋਏ, ਕਿਉਂਕਿ ਜਿਸ ਤਰ੍ਹਾਂ ਦੀ ਗ੍ਰਿਫਤਾਰੀਆਂ ਹੋ ਰਹੀਆਂ, ਅਸਲਾ ਜਿਹੜਾ ਰਿਕਵਰ ਕੀਤੇ ਗਏ ਨੇ, ਕਿਸ ਤਰ੍ਹਾਂ ਦੀ ਹੋਰ ਸਖਤੀ ਕੀਤੀ ਗਈ ਹੈ? ਹਾਲਾਂਕਿ ਐਕਸਟਰਾ ਪੈਰਾਮਿਲਟਰੀ ਫੋਰਸਿਸ ਦੀ ਵੀ ਤੁਸੀਂ ਗੱਲ ਕੀਤੀ ਸੀ, ਬਾਰਡਰ ਏਰੀਆ ਨੂੰ ਵੀ ਗੱਲ ਕੀਤੀ ਸੀ, ਹੋਰ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ?
ਜੀ।
ਕਿਉਂਕਿ ਕਈ ਵਾਰ ਅਸੀਂ ਦੇਖਿਆ ਗਿਆ ਕਿ ਜਿੱਦਾਂ ਟੈਨੈਂਟ ਵੈਰੀਫਿਕੇਸ਼ਨ ਨੂੰ ਲੈ ਕੇ ਵੀ ਤੁਸੀਂ ਕੀਤੀ ਹੈ, ਲੇਕਿਨ ਕਿਤੇ ਨਾ ਕਿਤੇ ਬੈਡ ਐਲੀਮੈਂਟ ਜਿਹੜੇ ਹੈਗੇ ਉਹ ਕਿਤੇ ਨਾ ਕਿਤੇ ਹੈਗੇ।
ਨਹੀਂ, ਬਿਲਕੁਲ ਜੀ, ਬੈਡ ਐਲੀਮੈਂਟ ਐਕਟਿਵ ਹੈ ਤੇ ਨਾਲ ਦੇ ਨਾਲ ਜਿਹੜੀ ਪੁਲਿਸ ਵੀ ਉਹਨਾਂ ਤੋਂ ਜ਼ਿਆਦਾ ਐਕਟਿਵ ਹੈ ਤੇ ਇਮੀਡੀਏਟਲੀ ਉਹਨਾਂ ਦੀ ਗ੍ਰਿਫਤਾਰੀਆਂ ਵੀ ਹੋ ਰਹੀਆਂ ਤੇ ਇਸੇ ਦੇ ਜਿਹੜਾ ਨਤੀਜਾ ਹੈਗਾ ਸਾਨੂੰ ਇਹੋ ਜਿਹੀ ਰਿਕਵਰੀਜ਼ ਵੀ ਹੋ ਰਹੀ ਹੈ। ਤਾਂ ਜਿਵੇਂ ਕਿ ਆਪਾਂ ਜਾਣਦੇ ਹਾਂ, ਟਰਾਈ ਸਿਟੀ ਦਾ ਪਾਰਟ ਹੈ ਮੋਹਾਲੀ ਤੇ ਇੱਕ ਸੈਂਸਿਟਿਵ ਏਰੀਆ ਦੇ ਵਿੱਚ ਹੈ, ਕਿਉਂਕਿ ਇਹ 'ਚ ਬਾਰਡਰ ਵੀ ਬਹੁਤ ਲੰਬਾ ਹੈ। ਇਹਦੇ ਨਾਲ ਅਸੀਂ ਸਾਡੀ inter state inter district coordination meeting ਜਿਹੜੀਆਂ ਹੈ ਰੈਗੂਲਰ ਚੱਲਦੀਆਂ ਤੇ ਸਾਡੀ ਐਕਸਚੇਂਜ ਆਫ ਇਨਫੋਰਮੇਸ਼ਨ ਬਹੁਤ ਹੀ ਰੈਗੂਲਰ ਬੇਸਿਸ ਤੇ ਇੱਕ ਮੈਕੈਨਿਜ਼ਮ ਬਣਿਆ ਹੋਇਆ ਜਿਹਦੇ ਤਹਿਤ ਹੁੰਦੀ ਹੈ। ਇਸ ਦੇ ਨਾਲ ਨਾਲ ਜਿਹੜੀ ਸਾਡੀ ਪੈਰਾਮਿਲਟਰੀ ਫੋਰਸਸ ਹੈ, ਉਹ ਸਾਨੂੰ ਰੈਗੂਲਰਲੀ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦੇ ਜਾਂਦੇ ਆ, ਸਾਨੂੰ ਰੈਗੂਲਰਲੀ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਵੀ ਆ ਰਹੀਆਂ ਨੇ, ਜਿਨ੍ਹਾਂ ਨਾਲ ਅਸੀਂ ਹੋਰ ਵੀ ਜਿਹੜੀ ਏਰੀਆ ਡੋਮੀਨੇਸ਼ਨ ਵੀ ਕੀਤੀ ਹੋਈ ਹੈ, confidence building measures, flag marches ਵੀ ਕਰੀਦੇ ਉਹਨਾਂ ਦੇ ਨਾਲ ਤੇ ਰੈਗੂਲਰ ਨਾਕਾਬੰਦੀ ਤੇ ਪ੍ਰੋਪਰ ਚੈਕਿੰਗ ਵੀ ਹੁੰਦੀ ਹੈ। ਇਸ ਦੇ ਨਾਲ ਨਾਲ ਸਾਡੇ ਜਿਹੜੇ ਹੈਗੇ ਆ ਹਿਊਮਨ ਇੰਟੈਲੀਜੈਂਸ ਪਲੱਸ ਜਿਹੜੀ ਟੈਕਨੀਕਲ ਇੰਟੈਲੀਜੈਂਸ ਦੀ ਸਾਡੀਆਂ ਟੀਮਾਂ ਜਿਹੜੀਆਂ ਸਪੈਸ਼ਲੀ ਲੱਗੀਆਂ ਰਹਿੰਦੀਆਂ ਨੇ, ਜਿਹਦੇ ਨਾਲ ਸਾਨੂੰ ਕੋਈ ਨਾ ਕੋਈ ਇਨਫੋਰਮੇਸ਼ਨ ਜਿਹੜੀ ਜਨਰੇਟ ਹੁੰਦੀ ਹੈ, ਜਿਹਦੇ ਬੇਸਿਸ ਤੇ ਅਸੀਂ ਇਹ ਸਾਰੀਆਂ ਗ੍ਰਿਫਤਾਰੀਆਂ ਤੇ ਰਿਕਵਰੀਆਂ ਕਰਦੇ ਹਾਂ।
ਸਰ, ਇਹ ਸਰ ਜੋ ਦੋਨੇ ਮਾਮਲੇ ਆ, ਇਹ ਸਪੈਸ਼ਲ ਸੈੱਲ ਵੱਲੋਂ ਹੀ ਸੋਲਵ ਕੀਤੇ ਗਏ ਆ?
ਹਾਂਜੀ, ਇਹ ਦੋਨੋਂ ਮੈਟਰਸ ਜਿਹੜੇ ਸੀ ਸਪੈਸ਼ਲ ਸੈੱਲ ਵੱਲੋਂ ਕੀਤੇ ਗਏ।
ਸਰ, ਕੋਈ ਇਸ ਨੂੰ ਹੀਰੋਇਨ ਨੂੰ ਲੈ ਕੇ ਵੀ ਕੋਈ ਹੈਗਾ, ਡਰੱਗ ਸਪਲਾਈ ਨੂੰ ਲੈ ਕੇ?
ਜਿਹੜਾ ਇਹ ਅਨਲੌਫੁਲ ਐਕਟੀਵਿਟੀਜ਼ ਵਾਲਾ ਮੈਟਰ ਸੀਗਾ, ਇਹ ਜਿਹੜਾ ਇੱਕ ਨਾਰਕੋ ਟੈਰਰਿਜ਼ਮ ਮੋਡਿਊਲ ਸੀਗਾ, ਇਹਦੇ ਵਿੱਚ ਡਰੱਗਸ ਦੀ ਵੀ ਬਹੁਤ ਵੱਡੇ ਪੱਧਰ ਤੇ ਸਪਲਾਈ ਕਰਦੇ ਸੀ। ਇਹ ਡਰੱਗਸ ਡਰੋਨ ਰਾਹੀਂ ਜਿਹੜੀਆਂ ਸੀਗੀਆਂ ਇਹ ਇੰਡੀਆ ਦੇ ਵਿੱਚ ਆਉਂਦੀਆਂ ਸੀਗੀਆਂ, ਪੰਜਾਬ 'ਚ ਆਉਂਦੀਆਂ ਸੀਗੀਆਂ ਤੇ ਉਹਦੀ ਸਪਲਾਈ ਬੜੇ ਵੱਡੇ ਪੱਧਰ ਤੇ ਕੀਤੀ ਜਾਂਦੀ ਸੀ। ਪਲੱਸ ਇਹਨਾਂ ਦਾ ਟੈਰਰਿਸਟ ਕਨੈਕਟ ਜਿਹੜਾ ਸੀਗਾ ਉਹ ਬਿਲਕੁਲ ਕਲੀਅਰ ਅਸੀਂ ਲਾਸਟ ਟਾਈਮ ਕੀਤਾ ਸੀ ਇਹਦੇ ਵਿੱਚ।
ਸਰ, ਇਲੈਕਸ਼ਨ ਮੋਡ ਨੂੰ ਲੈ ਕੇ ਨਾਈਟ ਪੈਟਰੋਲਿੰਗ ਦਾ ਕੁਝ ਵਧਾਇਆ ਗਿਆ ਹੈ? ਕਿਉਂਕਿ ਦੇਖਿਆ ਗਿਆ ਕਿ ਇਲੀਗਲ ਜਿੱਦਾਂ ਐਕਸਾਈਜ਼ ਨਾਲ ਮਿਲ ਕੇ ਤੁਸੀਂ ਵੀ ਕਾਫੀ ਵੱਡੀ ਰਿਕਵਰੀ ਕੀਤੀ ਹੈ, ਲੇਕਿਨ ਨਾਈਟ ਪੈਟਰੋਲਿੰਗ ਦਾ ਕਿਸ ਤਰ੍ਹਾਂ ਦਾ ਜਿਹੜਾ?
ਨਹੀਂ, ਨਾਈਟ ਪੈਟਰੋਲਿੰਗ ਵੀ ਸਾਡੀ ਇੱਕ ਪ੍ਰੋਪਰ ਨਾਈਟ ਪੁਲਿਸਿੰਗ ਸਕੀਮ ਜਿਹੜੀ ਹੈ ਉਹ ਬਣੀ ਹੋਈ ਹੈ ਤੇ ਰਾਤ ਨੂੰ ਵੀ ਪ੍ਰੋਪਰ ਸਾਰੇ ਏਰੀਆ ਜਿਹੜਾ ਹੈ ਡੋਮੀਨੇਟ ਕੀਤੇ ਜਾਂਦੇ ਆ। ਰੈਗੂਲਰਲੀ ਇਵਨ ਗਜ਼ਟਿਡ ਅਫਸਰਸ ਜਿਹੜੇ ਹੈਗੇ ਆ ਔਨ ਰੋਟੇਸ਼ਨ ਰੈਗੂਲਰਲੀ ਨਾਈਟ ਤੇ ਨਿਕਲਦੇ ਨੇ, ਪ੍ਰੋਪਰ ਚੈਕਿੰਗ ਹੁੰਦੀ ਹੈ। ਉਹ ਜਿਵੇਂ ਜਿਵੇਂ ਸਾਡੇ ਕੋਲ ਫੋਰਸ ਹੋ ਰਹੀ ਹੈਗੀ, ਉਸੇ ਹਿਸਾਬ ਨਾਲ ਨਾਈਟ ਜਿਹੜੀ ਡੋਮੀਨੇਸ਼ਨ ਆ ਉਹਨੂੰ ਵੀ ਜਿਹੜਾ ਹੋਰ ਸਟਰੈਂਥਨ ਕੀਤਾ ਜਾਏਗਾ।
ਸਰ, ਜਿੱਥੋਂ ਅਸਲਾ ਲੈ ਕੇ ਆਉਂਦੇ, ਜਿਵੇਂ ਐਮਪੀ ਦਾ ਤੁਸੀਂ ਜ਼ਿਕਰ ਕੀਤਾ ਕਿ ਉੱਥੇ ਵੀ ਜਾਇਆ ਜਾਏਗਾ ਪਿੱਛੇ ਤੱਕ?
ਬਿਲਕੁਲ ਜੀ, ਉੱਥੇ ਵੀ ਰੈਗੂਲਰ ਸਾਡੀ ਜਿਹੜੀ ਹੈਗੀ ਹੈ ਕੰਸਰਨਡ ਡਿਸਟ੍ਰਿਕਟਸ ਨੂੰ, ਕੰਸਰਨਡ ਸਟੇਟ ਨੂੰ ਇੰਟੀਮੇਸ਼ਨ ਵੀ ਦਿੱਤੀ ਜਾਂਦੀ ਹੈ ਕਿ ਤੁਹਾਡੇ ਇਸ ਏਰੀਆ 'ਚ ਆਇਆ, ਤੇ ਸਾਡੀਆਂ ਟੀਮਸ ਵੀ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਹੈ ਬੈਕਵਰਡ ਲਿੰਕੇਜ ਨੂੰ ਟਰੇਸ ਕਰਦੀਆਂ ਹੋਈਆਂ ਐਮਪੀ ਤੱਕ ਜਾਂਦੀਆਂ।